ਅਸੀਂ ਹਰਿਆਣਾ ਸਰਕਾਰ ਵੱਲੋਂ ਕੋਰਟ ਨੂੰ ਇਹ ਦੱਸਿਆ ਜੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਣ ਲਈ 144 CrPC ਦੇ ਆਰਡਰ ਪਾਸ ਕੀਤੇ ਗਏ ਆ। ਕੁਛ ਇੱਕ ਥਾਵਾਂ ਤੇ ਮੋਬਾਈਲ ਇੰਟਰਨੈਟ ਸਰਵਿਸ ਤੇ ਰੋਕ ਲਗਾ ਦਿੱਤੀ ਗਈ ਹੈ। ਇਹ ਪ੍ਰੀਵੈਂਟਿਵ ਮੈਯਰ ਲਿਆ ਗਿਆ ਹੈ ਹਰਿਆਣਾ ਸਰਕਾਰ ਦੁਆਰਾ, ਤਾਂ ਕਿ ਪਿਛਲੀ ਸਥਿਤੀ ਨੂੰ ਦੇਖਦੇ ਹੋਏ, ਕਿਉਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਮੋਡੀਫਾਈਡ ਟਰੈਕਟਰ, ਟਰਾਲੀਜ਼, ਜਿਨ੍ਹਾਂ ਦੇ ਅੱਗੇ ਗਾਰਡਰ ਲੱਗੇ ਹੋਏ ਆ ਐਂਡ ਵਾਇਰਸ ਆ, ਤਾਂ ਕਿ ਕੋਈ ਲਾਅ ਐਂਡ ਆਰਡਰ ਸਥਿਤੀ ਖਰਾਬ ਨਾ ਹੋ ਸਕੇ। Because peaceful protest ਕਰਨਾ ਸਭ ਦਾ ਰਾਈਟ ਆ, but not at the cost of other general public. ਕਿਸੇ ਨੂੰ ਹਸਪਤਾਲ ਜਾਣਾ, ਕਿਸੇ ਨੂੰ ਲੋੜ ਆ, ਕਿਸੇ ਦੀ ਵਿਆਹ ਸ਼ਾਦੀ ਆ, ਜਦੋਂ ਇੰਨੇ ਟਰੈਕਟਰ 4-5 ਹਜ਼ਾਰ ਦੀ ਤਾਦਾਦ 'ਚ ਪੂਰੀ ਰੋਡ ਨੂੰ ਹੀ ਬਲੌਕ ਕਰ ਦੇਣਗੇ, ਇੱਕ ਟੈਰਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਪੀਸਫੁਲ ਤਰੀਕੇ ਨਾਲ ਕੋਈ ਵੀ ਪ੍ਰੋਟੈਸਟ ਕਰੇ, ਕਿਸੇ ਨੂੰ ਕੋਈ ਬਾਰ ਨਹੀਂ ਹੈ ਸੰਵਿਧਾਨ ਦੇ ਅਧੀਨ, ਲੇਕਿਨ ਲਾਅ ਐਂਡ ਆਰਡਰ ਸਿਚੁਏਸ਼ਨ, ਕਿਉਂਕਿ ਪਿਛਲੀ ਵਾਰੀ ਵੀ ਇੰਨੇ ਕੇਸਿਸ ਹੋਏ, ਅਸੀਂ ਨਹੀਂ ਚਾਹੁੰਦੇ ਕਿ ਉਹ ਸਥਿਤੀ ਦੁਬਾਰਾ ਆਵੇ।
ਤੇ ਹੁਣ ਹਾਈ ਕੋਰਟ ਦੇ ਕੀ ਆਰਡਰ ਹੈਗੇ ਨੇ?
ਹਾਈ ਕੋਰਟ ਨੇ ਸਟੇਟਸ ਰਿਪੋਰਟ ਫਾਈਲ ਕਰਨ ਲਈ ਕਿਹਾ ਹੈਗਾ ਜੀ ਹਰਿਆਣਾ ਸਰਕਾਰ ਨੂੰ, Punjab ਸਰਕਾਰ ਨੂੰ, ਔਰ ਹਾਈ ਕੋਰਟ ਨੇ ਇਹ ਆਦੇਸ਼ ਦਿੱਤਾ ਹੈ ਕਿ ਬੈਠ ਕੇ ਹਰ ਚੀਜ਼ ਦਾ ਹੱਲ ਨਿਕਲ ਜਾਂਦਾ ਹੈ ਤੇ ਬੈਠ ਕੇ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ। ਜਿਹੜੀ ਫਾਰਮਰ ਸੰਗਠਨ ਵੀ ਆ, ਜਿਹੜੀਆਂ ਆਰਗੇਨਾਈਜੇਸ਼ਨਸ ਆ, ਉਹਨਾਂ ਨੂੰ ਵੀ ਪਾਰਟੀ ਬਣਾ ਕੇ Punjab ਸਰਕਾਰ ਨੂੰ ਉਹਨਾਂ ਦੀ ਸਰਵਿਸ ਤਮੀਲ ਕਰਾਉਣ ਲਈ ਆਦੇਸ਼ ਦਿੱਤੇ ਗਏ ਆ।
ਠੀਕ ਹੈ, ਤੇ ਹੁਣ ਸੁਣਵਾਈ ਪਰਸੋਂ ਹੋਏਗੀ?
ਹੁਣ ਸੁਣਵਾਈ ਇਹਦੀ ਪਰਸੋਂ ਹੋਏਗੀ ਔਰ ਭਾਰਤ ਸਰਕਾਰ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਵਾ ਜੀ ਕਿ ਅਸੀਂ ਬੈਠਣ ਲਈ ਹਰ ਤਰ੍ਹਾਂ ਦੀਆਂ, ਬੈਠ ਕੇ ਇਸ ਮਸਲੇ ਨੂੰ ਸੁਲਝਾਉਣ ਲਈ ਤਿਆਰ ਹਾਂ।
ਤੇ ਦਿੱਲੀ ਸਰਕਾਰ ਨੂੰ ਵੀ ਹੁਣ
ਦਿੱਲੀ ਸਰਕਾਰ ਨੂੰ ਵੀ ਪਾਰਟੀ ਬਣਾਇਆ ਗਿਆ ਇਸ 'ਚ, ਕਿਉਂਕਿ ਦਿੱਲੀ ਸਰਕਾਰ ਵੱਲੋਂ ਵੀ 144 CrPC ਦਾ 11 ਫਰਵਰੀ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ।